ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਰਿਪੋਰਟਰ ਐਸਪੀ ਸਿੰਘ। ਅੱਜ ਝੁੰਗੀਆਂ ਰੋਡ ਦੇ ਉੱਤੇ ਖੈਰਾ ਡੈਡੀ ਦੇ ਕੋਲ senior citizen club Jhungian road Kharar ਵੱਲੋਂ ਅ, ਮਿੱਠੇ ਚੌਲਾਂ ਦਾ ਲੰਗਰ ਲਗਾਇਆ ਗਿਆ ਜੀ ਤੇ ਪੇਸ਼ ਹੈ ਉਸ ਨਾਲ ਸੰਬੰਧਿਤ media coverage.
ਆਵੋ ਸੱਜਣਾ, ਆਵੋ ਸੱਜਣਾ, ਦੇਖਾਂ ਦਰਸ਼ਨ ਤੇਰਾ ਰਾਮ, ਦੇਖਾਂ ਦਰਸ਼ਨ ਤੇਰਾ ਰਾਮ। ਆਵੋ ਸੱਜਣਾ, ਆਵੋ ਸੱਜਣਾ, ਦੇਖਾਂ ਦਰਸ਼ਨ ਤੇਰਾ ਰਾਮ, ਦੇਖਾਂ ਦਰਸ਼ਨ ਤੇਰਾ ਰਾਮ।
ਸੱਚੇ ਪਾਤਸ਼ਾਹ ਜੀ, ਅਨਕ ਪ੍ਰਸਾਦ ਭੋਜਨ ਬਹੁ ਕੀਏ ਕਉ ਜਨ ਵਿਛਾਏ ਕਰੀ ਪਾਤਸ਼ਾਹ ਸੂਤ ਵਿੱਚ ਰਹਿਣ ਲਾਵੋ ਭੋਗ ਰਾਏ ਭੋਗ ਰਾਏ ਪ੍ਰਸ਼ਾਦ ਆਪ ਦੇ ਰਸੀਲਾ ਕੋਈ ਸਾਧ ਸੰਗਤ ਗੁਰਤਾ ਹੁੰਦੀ ਅੱਗੇ ਬਖਸ਼ੋ ਮੇਰੇ ਕਾਰਜ ਦਾ ਬਣਾ ਤੇ ਅਰਦਾਸ ਬੇਨਤੀ ਆ ਸੱਚਾ।
ਸੱਜਣਾ ਕਰ ਆਪਨੜੈ ਖੜੀ ਤਕਾਂ, ਕਰ ਆਪਨੜੈ ਖੜੀ ਤਕਾਂ, ਮੈਂ ਮਨ ਜਾਉ ਕਨੇਰਾ ਰਾਮ, ਮੈਂ ਮਨ ਜਾਉ ਕਨੇਰਾ ਰਾਮ। ਆਵੋ ਸੱਜਣਾ, ਆਵੋ ਸੱਜਣਾ, ਦੇਖਾਂ ਦਰਸ਼ਨ ਤੇਰਾ ਰਾਮ, ਦੇਖਾਂ ਦਰਸ਼ਨ ਤੇਰਾ ਰਾਮ। ਆਵੋ ਸੱਜਣਾ, ਆਵੋ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਰਿਪੋਰਟਰ ਐਸਪੀ ਸਿੰਘ ਤੇ ਇਸ ਸਮੇਂ ਤੁਸੀਂ Kharar Jhungiyan Road ਤੋਂ ਲਾਈਵ ਤਸਵੀਰਾਂ ਦੇਖ ਰਹੇ ਹੋ ਜੀ ਤੇ ਅਸੀਂ ਕੁਝ ਪੁੱਛਣਾ ਚਾਹਾਂਗੇ ਜੀ। ਇੱਕ ਮਿੰਟ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਤੁਹਾਡਾ ਨਾਮ ਕੀ ਹੈ ਜੀ?
ਰਾਜੇਸ਼ ਕਪੂਰ ਜੀ।
ਪਬਲਿਕ ਦੇਖ ਰਹੀ ਜੀ, ਇਹ ਇਹ ਜਿਹੜੀ ਛਬੀਲ ਹੈ ਕਿਸ ਉਪਲਕਸ਼ 'ਚ ਲਗਾਈ ਗਈ ਹੈ ਜੀ?
ਇਹ ਜੀ ਅਸੀਂ ਖਵਾਜਾ ਪੀਰ ਦੀ, ਅ, ਖਵਾਜਾ ਜੀ ਦੀ ਅਸੀਂ ਅ, ਹਰ ਸਾਲ ਇੱਥੇ ਮਿੱਠੇ ਚੌਲਾਂ ਦਾ ਲੰਗਰ ਲਾਉਂਦੇ ਹਾਂ ਜੀ ਅ, ਸਾਉਣ ਮਹੀਨੇ।
ਜੀ। ਅੱਛਾ ਜੀ।
ਤੇ ਅਸੀਂ ਇਹ ਫਿਰ ਹਰ ਸਾਲ ਇਹ ਕਰਦੇ ਹਾਂ ਮਿੱਠੇ ਚੌਲ।
ਕਰਦੇ ਹਾਂ ਜੀ, ਕਿਹੜੀ ਐਸੋਸੀਏਸ਼ਨ ਵੱਲੋਂ ਲਗਾਈ ਗਈ?
Senior citizen club Jhungian road Kharar ਵੱਲੋਂ ਜੀ।
ਜੀ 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 ਜੀ।
ਹਾਂਜੀ।
ਤੇ ਜੀ ਨਾਲ ਖੜੇ ਆਪਣੇ ਜਿਹੜੇ ਪਤਵੰਤੇ ਆਪਣੇ ਭਾਈ ਸਾਹਿਬ ਸ- ਸੱਜਣ, ਇਹਨਾਂ ਦਾ ਨਾਮ ਕੀ ਹੈ ਜੀ ਇਹਨਾਂ ਦਾ?
ਸਾਡੇ ਹਰਮਿੰਦਰ ਸਿੰਘ ਰੰਧਾਵਾ, ਅ, ਨਰਪਾਲ ਜੀ, ਲੂੰਬਾ ਸਾਹਿਬ, ਆਪਣੇ ਪ੍ਰਿਤਪਾਲ ਸਿੰਘ, ਧਰਮ ਸਿੰਘ ਜੀ ਪ੍ਰਧਾਨ ਹੈ ਸਾਡੇ, ਆਪਣੇ ਗੁਰਨਾਮ ਸਿੰਘ ਜੀ, ਗੁਰਨਾਮ ਸਿੰਘ ਜੀ ਪੁਲਿਸ ਵਾਲੇ, ਰਜਿੰਦਰ ਸਿੰਘ ਜੀ ਪੁਲਿਸ ਸਾਹਿਬ ਪੁਲਿਸ ਵਾਲੇ ਤੇ ਭੱਟੀ ਹਰਬੰਸ ਸਿੰਘ ਭੱਟੀ ਤੇ ਹੋਰ ਹੋਰ ਆਪਣੇ ਕਈ ਮੈਂਬਰ ਹੈਗੇ ਆ ਜੀ। ਅਸੀਂ ਸਭ ਬੈਠਦੇ ਹਾਂ ਤੇ ਅਸੀਂ ਹਰ ਸਾਲ ਇੱਥੇ ਅਸੀਂ ਸਭਾ ਦਾ ਲੰਗਰ ਲਾਈਦਾ ਜੀ, ਇੱਕ ਸਾਉਣ ਮਹੀਨੇ ਮਿੱਠੇ ਚੌਲਾਂ ਦਾ ਲੰਗਰ ਲਾਈਦਾ ਜੀ ਤੇ ਇੱਕ ਅਸੀਂ ਆਪਣਾ ਛਬੀਲ ਅ, ਅਰਜੁਨ ਦੇ ਸ- ਸ਼ਹੀਦ ਅਰਜ- ਅਰ- ਅਰਜੁਨ ਸਾਹਿਬ ਜੀ ਦੀ ਛਬੀਲ ਲਾਈਦੀ ਹੈ ਮਿੱਠੇ ਪਾਣੀ ਦੀ। ਹਾਂਜੀ ਹਾਂਜੀ।
ਸ਼ਹਿਰ ਵਾਸੀ ਜੋ ਇਸ media coverage ਨੂੰ ਦੇਖ ਰਹੇ ਹੈ, ਬਹੁਤ ਵਧੀਆ ਉਪਰਾਲਾ ਜੀ।
ਤਪਦੀ ਗਰਮੀ ਦੇ ਵਿੱਚ ਇਸ ਸਮੇਂ ਪਬਲਿਕ ਦੇ ਲਈ, ਸੰਗਤਾਂ ਦੇ ਲਈ ਛਬੀਲ ਲਗਾਈ ਗਈ ਹੈ। ਬਾਕੀ ਚੈਨਲ ਤੇ ਅਗਰ ਤੁਸੀਂ ਪਹਿਲੀ ਵਾਰ ਸਬਸਕ੍ਰਾਈਬ ਕਰੋ ਔਰ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀ ਹਰ ਨਵੀਂ media coverage ਦਾ ਨੋਟੀਫਿਕੇਸ਼ਨ ਤੁਹਾਨੂੰ ਟਾਈਮ ਸਿਰ ਮਿਲ ਸਕੇ। ਧੰਨਵਾਦ ਜੀ ਸਾਰਿਆਂ ਦਾ ਜੀ।
ਮੇਰੇ ਸਤਿਗੁਰਾ, ਮੈਂ ਤੁਝ ਬਿਨ ਅਵਰ ਨ ਕੋਏ। ਮੇਰੇ ਸਤਿਗੁਰਾ, ਮੈਂ ਤੁਝ ਬਿਨ ਅਵਰ ਨ ਕੋਏ। ਮੇਰੇ ਸਤਿਗੁਰਾ, ਮੈਂ ਤੁਝ ਬਿਨ ਅਵਰ ਨ ਕੋਏ। ਹਮ ਮੂਰਖ ਮੁਗਧ ਸ਼ਰਨਾਗਤੀ, ਕਰ ਕਿਰਪਾ ਮੇਲੇ ਹਰ ਸੋਏ। ਹਮ ਮੂਰਖ ਮੁਗਧ ਸ਼ਰਨਾਗਤੀ, ਕਰ ਕਿਰਪਾ ਮੇਲੇ ਹਰ ਸੋਏ। ਮੇਰੇ ਸਤਿਗੁਰਾ, ਮੈਂ ਤੁਝ ਬਿਨ ਅਵਰ ਨ ਕੋਏ। ਮੇਰੇ ਸਤ।